ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਪਾਰਟੀ ਦਾ ਗੱਦਾਰ ਬਿੱਟੂ ਮੁਰਦਾਬਾਦ। ਕਰੋ ਸਿਆਪਾ ਹਾਏ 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 ਹਾਏ, ਦੱਬ ਕੇ ਪਿੱਟੋ ਹਾਏ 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 ਹਾਏ, ਕਰੋ ਸਿਆਪਾ ਹਾਏ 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 ਹਾਏ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਵਿਧਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਪਾਰੀ ਵਿਰੋਧੀ ਸਰਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰਵਨੀਤ ਸਿੰਘ ਬਿੱਟੂ ਮੁਰਦਾਬਾਦ।
ਮੈਂ ਬੋਹੜ ਸਿੰਘ ਘਾਰੂ, ਸੇਵਾ ਦਲ ਜ਼ਿਲ੍ਹਾ ਪ੍ਰਧਾਨ ਫਰੀਦਕੋਟ। ਅਸੀਂ ਅੱਜ ਇੱਥੇ ਸਾਰੇ ਸੇਵਾ ਦਲ ਦੇ ਨੁਮਾਇੰਦੇ ਜਿਹੜੇ ਹੈਗੇ ਆ, ਅ, ਉੱਚ ਅਧਿਕਾਰੀ, ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਇੱਥੇ ਸਾਰੇ ਪਹੁੰਚ ਕੇ ਜਿਹੜਾ ਹੈਗਾ ਨਵਦੀਪ ਸਿੰਘ ਬਿੱਟੂ ਜੀ ਦਾ ਇੱਥੇ ਪਿੱਟ ਸਿਆਪਾ ਕੀਤਾ, ਜਿਹੜੀ ਉਹਨੇ ਕਿ ਰਾਹੁਲ ਗਾਂਧੀ ਦੀ ਪੱਗ ਨੂੰ ਲੈ ਕੇ ਜਿਹੜਾ ਹੈਗਾ ਆਵਾਜ਼ ਦਿੱਤਾ ਹੈਗਾ। ਕਿਉਂ ਰਾਹੁਲ ਗਾਂਧੀ ਬਹੁਤ ਮਹਾਨ ਤੇ ਸਤਿਕਾਰਯੋਗ ਹੈ। ਉਹਨਾਂ ਨੇ ਬੜੀ ਜਿਹੜੀ ਭਾਰਤ ਦੀ ਯਾਤਰਾ ਕੀਤੀ ਹੈ, ਉਹਦੇ ਵਿੱਚ ਸਾਰੇ ਸਰਬਾਂ ਦੇ ਗੱਲ, ਲੋਕਾਂ ਦੀ ਗੱਲ ਕੀਤੀ ਹੈ। ਅੱਜ ਨਵਦੀਪ ਬਿੱਟੂ ਦੀ ਕੋਠੀ ਦੇ ਅੱਗੇ ਧਰਨਾ ਲਾ ਕੇ ਅ, ਸੇਵਾ ਦਲ ਦੇ ਉੱਚ ਅਧਿਕਾਰੀਆਂ ਦੇ, ਜ਼ਿਲ੍ਹਾ ਪ੍ਰਧਾਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਬਿੱਟੂ ਜਿਹੜਾ ਹੈਗਾ ਇਸ ਕਾਂਗਰਸ ਦੇ ਪਰਿਵਾਰ ਦੇ ਵਿੱਚੋਂ ਨਿਕਲਿਆ, ਕਾਂਗਰਸ ਦੇ ਨਾਲ ਗੱਦਾਰੀ ਕਰ ਰਿਹਾ। ਉਹਦੀ ਗੱਦਾਰੀ ਜਿਹੜੀ ਪੱਗ ਨੂੰ ਲੈ ਕੇ ਤੇ ਹੋਰ ਜਿਹੜੇ ਪਿੱਛੇ ਸ਼ਬਦ ਕਾਂਗਰਸ ਦੇ ਅ, ਦੇ ਵਿਰੁੱਧ ਬੋਲ ਰਿਹਾ, ਉਹਨਾਂ ਜਿਹੜੇ ਅ, ਉਹਨਾਂ ਦੇ ਸ਼ਬਦਾਂ ਨੂੰ ਲੈ ਕੇ ਇੱਥੇ ਜਿਹੜਾ ਅੱਜ ਅ, ਲੁਧਿਆਣੇ ਦੇ ਵਿੱਚ ਅ, ਰੋਸ ਪ੍ਰਦਰਸ਼ਨ ਕੀਤਾ ਉਹਦੇ ਦੇ ਖਿਲਾਫ, ਤੇ ਇਸ ਰੋਸ ਪ੍ਰਦਰਸ਼ਨ ਨੂੰ ਵੱਡਾ ਸਾਰੇ ਹੈੱਡਕੁਆਟਰਾਂ ਦੇ ਉੱਤੇ ਅ, ਆਪਣੇ ਸੇਵਾ ਦਲ ਵੱਲੋਂ ਕਰਾਇਆ ਜਾਊਗਾ, ਉੱਚ ਅਧਿਕਾਰੀਆਂ ਦੀ ਸਾਰਿਆਂ ਦੀ ਰਾਏ ਨਾਲ। ਇਸ ਕਰਕੇ ਮੈਂ ਨਿੰਦਿਆ ਕਰਦਾ ਨਵਦੀਪ ਬਿੱਟੂ ਦੀ ਕਿ ਕੋਠੀਆਂ ਕਾਂਗਰਸ ਤੋਂ ਪਾਈਆਂ, ਸਾਰਾ ਜਿਹੜਾ ਹੈਗਾ ਆਨੰਦ ਕਾਂਗਰਸ ਤੋਂ ਸਾਰੇ ਪਰਿਵਾਰ ਨੇ ਮਾਰਿਆ। ਜੇ ਅੱਜ ਕਾਂਗਰਸ ਦੀ ਨਿਖੇਧੀ ਕਰਦਾ ਤਾਂ ਮਾੜੀ ਕਰਦਾ। ਮੈਂ ਇਹਨਾਂ ਸ਼ਬਦਾਂ ਦੀ ਨਿਖੇਧੀ ਕਰਦਾ।
ਅੱਜ ਜਿਹੜਾ ਧਰਨੇ ਦਾ ਮਕਸਦ ਸੀ, ਉਹ ਇਹ ਸੀ ਕਿ ਜਿਹੜਾ ਰਵਨੀਤ ਸਿੰਘ ਬਿੱਟੂ ਜੀ, ਜਿਹੜਾ ਕਿ ਅੱਜ ਆਰਐਸਐਸ ਔਰ ਬੀਜੇਪੀ ਦੇ ਮੋਢਿਆਂ ਤੇ ਚੜ੍ਹ ਕੇ ਜਿਹੜਾ ਰਾਹੁਲ ਗਾਂਧੀ ਜੀ ਦੇ ਖਿਲਾਫ ਕੁਪ੍ਰਚਾਰ ਕਰ ਰਹੇ, ਕਿ ਇਹੋ ਜਿਹੀ ਸ਼ਬਦਾਵਲੀ ਸੰਵਿਧਾਨਕ ਪਦ ਦੇ ਉੱਤੇ ਬੈਠੇ ਹੋਏ ਵਿਅਕਤੀ ਨੂੰ ਨਹੀਂ ਕਰਨੀ ਚਾਹੀਦੀ। ਅੱਜ ਜਿਹੜੇ ਅਹੁਦੇ ਤੇ ਉਹ ਬੈਠੇ ਆ, ਉਹ ਅੱਜ ਦੇਸ਼ ਦੇ ਮੰਤਰੀ ਆ, ਕਿਸੇ ਪਾਰਟੀ ਔਰ ਸੰਸਦ ਤੋਂ ਬਾਅਦ ਦੀ ਗੱਲ ਆ, ਪਰ ਇੱਕ ਸੰਸਦ ਦੇ ਵਿੱਚ ਇੱਕ ਆਪੋਜੀਸ਼ਨ ਦਾ ਲੀਡਰ, ਉਹ ਵੀ ਇੱਕ ਸੰਵਿਧਾਨਿਕ ਪਦ ਦੇ ਉੱਤੇ ਆ, ਔਰ ਉਸ ਵਿਅਕਤੀ, ਜਿਸ ਵਿਅਕਤੀ ਨੇ ਇਸ ਦਾ ਪੋਲੀਟੀਕਲ ਕੈਰੀਅਰ ਬਣਾਇਆ ਹੋਵੇ, ਰਾਹੁਲ ਗਾਂਧੀ ਜੀ ਨੇ ਰਵਨੀਤ ਸਿੰਘ ਬਿੱਟੂ ਨੂੰ ਯੂਥ ਪ੍ਰਧਾਨ ਤੋਂ ਲੈ ਕੇ ਤਿੰਨ ਵਾਰ ਐਮਪੀ ਬਣਾਇਆ ਔਰ ਇੰਨਾ ਸਨਮਾਨ ਦਿੱਤਾ ਕਿ ਸ਼ਾਇਦ ਉਹਦੇ ਕਾਬਲ ਵੀ ਹੈ ਨਹੀਂ ਸੀ, ਪਰ ਕਈ ਵਾਰੀ ਉਹ- ਮਤਲਬ ਕਈ ਵਾਰੀ ਜ਼ਿਆਦਾ ਮਾਨ ਸਨਮਾਨ ਦਿੱਤਾ ਹੋਇਆ ਵੀ ਖਰਾਬ ਕਰ ਜਾਂਦਾ, ਉਹ ਚੀਜ਼ ਹੋਈ ਆ। ਮੈਂ ਇੱਥੇ ਜੋ ਸ਼ਬਦਾਵਲੀ ਰਵਨੀਤ ਸਿੰਘ ਬਿੱਟੂ ਨੇ ਬੋਲੀ ਆ, ਉਹਦੀ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦਾ। ਰਾਹੁਲ ਗਾਂਧੀ ਵਰਗੇ ਵਿਅਕਤੀ ਨੂੰ, ਜਿਸ ਦਾ ਪਰਿਵਾਰ ਦਾ ਪਿਛੋਕੜ ਇੱਕ ਇਹੋ ਜਿਹਾ ਇਤਿਹਾਸ ਹੈ, ਇੰਦਰਾ ਗਾਂਧੀ ਜੀ ਦੀ ਗੱਲ ਕਰ ਲਈਏ, ਰਾਜੀਵ ਜੀ ਦੀ ਗੱਲ ਕਰ ਲਈਏ, ਅੱਤਵਾਦ ਦੇ ਖਿਲਾਫ ਲੋਹਾ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।